ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਤੁਹਾਨੂੰ ਟੌਪ ਦੇ ਟੂਰਨਾਮੈਂਟ ਜੋ ਕਰਵਾਏ ਜਾਣੇ ਆ ਉਹਨਾਂ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਸਾਰੇ ਭਰਾ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਨ ਦਾ ਬਟਨ ਹੁੰਦਾ ਉਹਨੂੰ ਜ਼ਰੂਰ ਨੱਪਿਓ, ਵੀਡੀਓ ਲਾਈਕ ਵੀ ਕਰਿਓ। ਬਾਕੀ ਟੂਰਨਾਮੈਂਟ ਮੇਰੇ ਵੀਰੋ ਪਹਿਲਾ ਕਬੱਡੀ ਕੱਪ ਅੱਜ ਦੇ ਦਿਨ ਦਾ ਜੋ ਕਰਵਾਇਆ ਜਾਣਾ ਵਾਂਦਰ ਡੋੜ ਦੇ ਵਿੱਚ ਦੇਖਣ ਨੂੰ ਮਿਲਣਾ ਸਿਰੇ ਦਾ ਕਬੱਡੀ ਕੱਪ। ਜਿਸ ਕੱਪ ਤੇ ਮੇਰੇ ਵੀਰੋ ਅੱਜ ਓਪਨ ਦੇ ਮੈਚ ਇਕਵੰਜਾ ਹਜ਼ਾਰ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਰੁਪਏ ਰੱਖਿਆ ਗਿਆ। ਸਿਰੇ ਦੇ ਖਿਡਾਰੀ ਇਸ ਮੇਲੇ ਤੇ ਵੀ ਦੇਖਣ ਨੂੰ ਮਿਲਣੇ ਆ। ਤੇ ਅੱਜ ਨਲਾਸ ਖੁਰਦ ਦੇ ਵਿੱਚ ਵੀ ਓਪਨ ਦਾ ਹੀ ਟੂਰਨਾਮੈਂਟ ਆ, ਇੱਥੇ ਵੀ ਅੱਜ ਇਕਵੰਜਾ ਇਕਤਾਲੀ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਟੌਪ ਦੇ ਖਿਡਾਰੀ ਇੱਥੇ ਖੇਡਣੇ ਆ। ਬਿਲਾਸਪੁਰ ਦੇ ਵਿੱਚ ਵੀ ਅੱਜ ਮੋਗੇ ਇਲਾਕੇ ਦੇ ਵਿੱਚ ਟੌਪ ਦਾ ਵਜਨੀ ਓਪਨ ਪਿੰਡਵਾਰ ਦਾ ਟੂਰਨਾਮੈਂਟ ਆ ਮੇਰੇ ਵੀਰੋ, ਇਸ ਮੇਲੇ ਤੇ ਵੀ ਅੱਜ ਸਿਰਾ ਹੋਣਾ। ਤੇ ਅੱਜ ਆਸਟ੍ਰੇਲੀਆ ਦੇ ਵਿੱਚ ਟੌਪ ਦਾ ਕੱਪ ਆ, ਜਿਸ ਕੱਪ ਤੇ ਅੱਜ ਪਾਲੇ ਨੇ ਕਮਾਲਾਂ ਕਰਨੀਆਂ, ਜਿਸ ਕੱਪ ਤੇ ਅੱਜ ਹਰਿਆਣੇ ਵਾਲਾ ਸ਼ੀਲੂ ਵੀ ਮੇਰੇ ਵੀਰੋ ਖੇਡੂਗਾ। ਤੇ ਅੱਜ ਟੌਪ ਦੇ ਖਿਡਾਰੀ ਤੁਹਾਨੂੰ ਇਸ ਮੇਲੇ ਤੇ ਦੇਖਣ ਨੂੰ ਮਿਲਣੇ ਆ ਸ਼ੈਪਟਨ ਦੇ ਵਿੱਚ। ਇਦਾਂ ਜੇ ਨਾ ਮੇਰੇ ਵੀਰੋ ਆਸਟ੍ਰੇਲੀਆ ਦੇ ਵਿੱਚ ਇਹ ਵੱਡਾ ਟੂਰਨਾਮੈਂਟ ਕਰਵਾਇਆ ਜਾਣਾ ਅੱਜ ਤੇ ਲਗਭਗ ਲਾਈਵ ਚੱਲ ਹੀ ਪਿਆ ਹੋਊਗਾ ਲਗਭਗ। ਤੇ ਬਾਕੀ ਮੇਰੇ ਵੀਰੋ ਇਸ ਮੇਲੇ ਤੇ ਅੱਜ ਕਾਂਗੇ ਵਾਲਾ ਵੀ ਕਰੂ ਕਮਾਲਾਂ, ਟੌਪ ਦੇ ਖਿਡਾਰੀ ਖੇਡਣਗੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਇਹ ਤੁਹਾਨੂੰ ਜੋ ਹੈ ਵੱਡੀ ਅਪਡੇਟ ਦੇਣੀ ਸੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਧੰਨਵਾਦ।